ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ Batala ਤੋਂ। ਤੁਹਾਨੂੰ ਦੱਸ ਦਈਏ ਕਿ ਖਿਆਲ ਰੱਖਿਆ ਕਰੋ, ਜੇਕਰ ਗੈਸ ਸਿਲੰਡਰ ਦੇ ਵਿੱਚ ਜਾਂ ਕਿਸੇ ਗੈਸ ਚੁੱਲ੍ਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਉਹਦੀ ਰਿਪੇਅਰ ਜਾਂ ਉਹਦੀ ਸਰਵਿਸ ਟਾਈਮ ਨਾਲ ਕਰਵਾਉਂਦੇ ਰਿਹਾ ਕਰੋ, ਕਿਉਂਕਿ ਕਦੇ ਵੀ ਇਹਦੇ ਉੱਤੇ ਅਣਗਹਿਲੀ ਨਹੀਂ ਕਰਨੀ ਚਾਹੀਦੀ। ਅਣਗਹਿਲੀ ਕਰਨ ਦੇ ਨਾਲ ਤੁਹਾਨੂੰ ਕਦੇ ਵੀ ਜਿਹੜਾ ਆ ਉਹ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਇਸੇ ਤਰ੍ਹਾਂ ਦੀ ਖਬਰ ਜਿਹੜੀ ਏ ਉਹ ਨਿਕਲ ਕੇ ਸਾਹਮਣੇ ਆਈ ਹੈ। Batala ਨੇੜਲੇ ਪਿੰਡ ਅਲੋਵਾਲ ਵਿੱਚ ਵਾਪਰਿਆ ਦਰਦਨਾਕ ਹਾਦਸਾ, ਸਿਲੰਡਰ ਫਟਣ ਨਾਲ 5 ਲੋਕ ਜ਼ਖਮੀ, ਜਿਨ੍ਹਾਂ ਵਿੱਚੋਂ ਇਹ 3 ਲੋਕ ਇੱਕੋ ਪਰਿਵਾਰ ਦੇ, ਪਤੀ ਪਤਨੀ ਅਤੇ ਬੱਚਾ ਤੇ 2 ਸਕੇ ਭਰਾ, ਜਿਨ੍ਹਾਂ ਨੂੰ Batala ਦੇ ਸਰਕਾਰੀ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ। ਕੁਝ ਹੀ ਹਾਲਤ ਗੰਭੀਰ। ਗੱਲਬਾਤ ਦੌਰਾਨ ਹਾਦਸਾਗ੍ਰਸਤ ਲੋਕਾਂ ਨੇ ਕਿਹਾ ਕਿ ਅਸੀਂ ਦਿਹਾੜੀਦਾਰ ਹਾਂ, ਕੰਮ ਤੇ ਜਾਣ ਲਈ ਚਾਵਲ ਬਣਾ ਰਹੇ ਸੀ ਕਿ ਤੁਰੰਤ ਗੈਸ ਲੀਕ ਹੋਣ ਦੀ ਵਜ੍ਹਾ ਕਰਕੇ ਸਿਲੰਡਰ ਨੂੰ ਅੱਗ ਲੱਗ ਗਈ। ਸਿਲੰਡਰ ਚੁੱਕ ਕੇ ਬਾਹਰ ਖੁੱਲ੍ਹੇ ਦੇ ਵਿੱਚ ਸੁੱਟਿਆ ਤੇ ਤੁਰੰਤ ਸਿਲੰਡਰ ਫਟ ਗਿਆ, ਜਿਸ ਦੀ ਵਜ੍ਹਾ ਕਰਕੇ 5 ਲੋਕ ਅੱਗ ਦੀ ਚਪੇਟ ਵਿੱਚ ਆ ਗਏ ਤੇ ਝੁਲਸ ਗਏ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ Batala ਵਿਖੇ ਇਲਾਜ ਲਈ ਲਿਆਂਦਾ ਗਿਆ ਹੈ। ਇਸ ਮੌਕੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਕੁੱਲ 5 ਲੋਕ ਜ਼ਖਮੀ ਆਏ ਨੇ, ਜਿਨ੍ਹਾਂ ਚੋਂ ਕੁਝ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾਵੇਗਾ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਇੱਕ ਸਿਲੰਡਰ ਫਟਣ ਦੇ ਨਾਲ ਵਾਪਰੇ ਹਾਦਸੇ ਦੀਆਂ ਨੇ ਤੇ ਸਿਲੰਡਰ ਨੂੰ ਅੱਗ ਲੱਗਣ ਤੋਂ ਬਾਅਦ ਜਦੋਂ ਸਿਲੰਡਰ ਨੂੰ ਬਾਹਰ ਸੁੱਟਿਆ ਗਿਆ ਬਲਦੇ ਨੂੰ, ਤਾਂ ਉਹ ਸਿਲੰਡਰ ਫਟ ਜਾਂਦਾ ਹੈ, ਜਿਹਦੇ ਨਾਲ ਕਰੀਬ 5 ਲੋਕ ਜਿਹੜੇ ਆ ਉਹ ਇਸ ਸਿਲੰਡਰ ਫਟਣ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਇਸ ਲਈ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਦੇ ਸਿਲੰਡਰ ਦੇ ਵਿੱਚ ਕਿਸੇ ਤਰ੍ਹਾਂ ਦੀ ਜਾਂ ਪਾਈਪ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਤਾਂ ਉਹਦੀ ਰਿਪੇਅਰ ਜਾਂ ਉਹਦੀ ਸਰਵਿਸ ਵਗੈਰਾ ਕਰਵਾਉਂਦੇ ਰਹਿਣਾ ਚਾਹੀਦਾ ਆ, ਤਾਂ ਕਿ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਖਬਰ ਮਿਲ ਸਕੇ ਤੁਹਾਡੇ ਤੱਕ ਬੜੇ ਆਰਾਮ ਨਾਲ।
ਕੀ ਨਾਮ ਹੈ ਜੀ ਤੁਹਾਡਾ?
ਜੀ, ਰਾਜੇਸ਼ ਕੁਮਾਰ।
ਰਾਜੇਸ਼, ਕੀ ਹੋਇਆ, ਕਿਹੜੇ ਇਲਾਕੇ 'ਚ ਹੋਇਆ?
ਜੀ, ਇਹ ਹੋਇਆ ਅਲੋਵਾਲ ਪਿੰਡ ਦਾ ਘਟਨਾ ਹੈ, ਇੱਥੇ ਡੀਲਕਸ ਸਕੂਲ ਲੱਗ ਗਈ ਹੈ ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ, ਆਪਣਾ ਰੋਟੀ ਪਾਣੀ ਨੂੰ ਲੱਗੇ। ਇਹ ਭਰਾ ਸਾਡਾ ਚਲ ਗਿਆ ਸੀ ਕੰਮ ਤੇ, ਇਹਦਾ ਫੈਮਿਲੀ ਹੈ ਥੱਲੇ ਹਾਲੇ, ਤੇ ਉਹਨਾਂ ਨੇ ਚੌਲ ਮੰਨ ਲਓ ਚੜਾਇਆ ਸੀ ਗੈਸ ਦੇ ਉੱਤੇ, ਛੋਟਾ ਗੈਸ ਸੀ ਤੇ ਚੜਾਇਆ ਤੇ ਮਤਲਬ ਹਜੇ ਗਰਮ ਵੀ ਨਹੀਂ ਹੋਇਆ ਤਾਂ ਉਹਨੇ ਚ ਨੂੰ ਪੈਪ ਨੂੰ ਅੱਗ ਲੱਗ ਗਿਆ। ਅੱਗ ਲੱਗ ਗਿਆ ਤੇ ਉਹ ਰੂਮ ਦੇ ਵਿੱਚ ਚਾਰ ਬੰਦੇ, ਤਾਂ ਉਹਨਾਂ ਨੇ ਸੋਚਿਆ ਫਿਰ ਕਦੀ ਬਾਹਰ ਸੁੱਟੀਏ। ਉਹ ਮੁੰਡਾ ਜਿਹੜਾ ਉਹਨਾਂ ਨੇ ਸੁੱਟਿਆ ਬਾਹਰ, ਬਾਹਰ ਸੁੱਟਿਆ ਤੇ ਇਹਨਾਂ ਦੀ ਫੈਮਿਲੀ ਸੀ ਬਾਹਰ। ਤੋਂ ਗੈਸ ਜਦੋਂ ਜਿੱਦਾਂ ਸੁੱਟਿਆ ਬਾਹਰ ਖੁੱਲਾ ਏਰੀਆ, ਹਾਂਜੀ, ਬਾਹਰ ਸੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੋਏਗਾ ਸੋ ਹੋਏਗਾ।
ਸਿਲੰਡਰ ਬਾਹਰ ਸੁੱਟਤਾ?
ਉਹ ਮੌਕੇ ਤੇ ਬਲਾਸਟ ਹੋ ਗਿਆ। ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਹੁਣ ਦੋ ਭਰਾ ਇਹ, ਇਹਨਾਂ ਦਾ ਬੀਵੀ, ਬੱਚਾ, ਖੁਦ ਇਹ ਸਾਰੇ ਜੰਗਲ 'ਚ ਆ ਗਏ ਤੇ ਹਾਂਜੀ, ਅੱਗ ਲੱਗ ਗਈ ਤੇ ਬਹੁਤ ਭਿਆਨਕ ਅੱਗ ਏਦਾਂ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ।
ਅੱਗ ਲੱਗ ਗਈ? ਕਿੰਨੀ ਕਿੰਨੀ ਕੁ ਭਿਆਨਕ ਅੱਗ ਸੀ? ਅੱਛਾ।
ਹਾਂਜੀ।
ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਆ?
ਹਾਂਜੀ, ਜਾਨ ਦਾ ਬਚਾਅ, ਪਰ ਨੁਕਸਾਨ ਜ਼ਿਆਦਾ ਇਹਨਾਂ ਦੇ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਮੁੰਡਾ ਹੈਗਾ ਕਿ ਇਹੋ ਮੁੰਡਾ, ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਪੰਜ।
प्रकाश, क्या करते हो?
काम करते हैं।
कौन सा?
मोल्डरिंग का काम।
अच्छा, तो क्या हुआ आज?
मैं सुबह उठा, चावल रखा ना, और गैस बारा। आज मैं गया बड़े धोने, चावल धो के लाया, अब गैस में ऐथी धो लिया, पाइप से आग लग गया उधर। और उधर बाहर जब निकाला ना सिलेंडर, और तुरंत फट गया। बाहर और रूम से बाहर निकाल के फेंक दिया, फिर भी फट गया। तो सब लोग अगल बगल में था, वो सबको जल गया। अब यही समस्या है।
कितना रिस्की था, क्या माहौल बना फिर तब कौन लेके आया हॉस्पिटल?
हॉस्पिटल भैया ने लेके आए।
ਹਾਂਜੀ।
ਕਾਰਨ ਆਏ?
ਆ ਸਾਡੇ ਕੋਲ ਤਕਰੀਬਨ ਸਵੇਰੇ 9 ਵਜੇ ਐਸਡੀਐਚ Batala ਵਿੱਚ ਪੰਜ ਪੇਸ਼ੈਂਟ ਆਏ ਆ, ਜੋ ਕਿ ਸਿਲੰਡਰ ਫਟਣ ਕਾਰਨ ਬਰਨਸ ਦੇ ਨਾਲ ਆਏ ਸੀਗੇ। ਜਿਹੜੇ ਪੰਜ ਪੇਸ਼ੈਂਟ ਆ, ਉਹਨਾਂ ਦਾ ਨਾਮ ਹੈ ਅਨੰਤ, ਜੋ ਕਿ ਇੱਕ 6 ਸਾਲ ਦਾ ਬੱਚਾ ਹੈ, ਪ੍ਰਤਾਪ 18 ਸਾਲ ਦਾ ਬੰਦਾ ਹੈ, ਮੀਨਾ ਜੋ ਕਿ 35 ਸਾਲ ਦੀ ਔਰਤ ਹੈ, ਰਾਜਵੰਸ਼ੀ ਜੋ ਕਿ 30 ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋ ਕਿ 20 ਸਾਲ ਦਾ ਬੰਦਾ ਹੈ। ਇਹ ਸਾਰੇ ਹੀ ਜਿਹੜੇ ਪੇਸ਼ੈਂਟ ਸੀ, ਇਹ ਬਰਨਸ ਦੇ ਨਾਲ ਆਏ ਸੀ। ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ, ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ। ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਂਗੇ।
ਮੈਮ, ਇਹਨਾਂ ਦੇ ਹਾਲਾਤ ਕਿਹੋ ਜਿਹੇ ਹੈ? ਮਤਲਬ ਬਹੁਤੇ ਹਾਲਾਤ ਮਾੜੇ ਤਾਂ ਨਹੀਂ ਹੈ?
ਨਹੀਂ, ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ, ਜੋ ਵਾਈਟਲ ਸਾਨੂੰ ਸ਼ੋ ਹੋਏ ਨੇ, ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ।
ਮੈਮ, ਆਪਣਾ ਨਾਮ ਦੱਸ ਦਿਓ ਤੇ ਆਪਣਾ ਅਹੁਦਾ ਦੱਸ ਦਿਓ।
ਮੈਂ ਡਾਕਟਰ ਆਂਚਲ ਹਾਂ, ਜੋ ਕਿ EMO SDH Batala ਵਿੱਚ ਇਸ ਟਾਈਮ ਡਿਊਟੀ ਤੇ ਹੈਗੀ ਹਾਂ।